Vinod Sharma Janhit Samiti ਤੋਂ। ਮੇਰੇ ਨਾਲ ਸਾਡੇ ਅਮਰਿੰਦਰ ਜੀ, ਸਾਡੇ ਕੁਰੈਸ਼ੀ ਜੀ, ਰਜਿੰਦਰ ਸ਼ਰਮਾ ਜੀ, ਚੇਅਰਮੈਨ ਬ੍ਰਾਹਮਣ ਸਭਾ, ਸਾਡੇ ਕੀਰਤਿਕ ਜੈਨ, ਰਜੇਸ਼ ਜੀ, ਵਿਕਾਸ ਜੈਨ ਜੀ ਤੇ ਸਾਡੇ ਜਿਹੜੇ ਚੀਫ ਗੈਸਟ ਅਭੀਜੀਤ ਚੋਪੜਾ ਜੀ, ਪਲੱਸ ਡਾਕਟਰ ਧਰਮਵੀਰ ਗਾਂਧੀ ਜੀ, ਪਲੱਸ ਬੀ ਕੇ ਬਿੰਦਲ ਜੀ ਜੋ ਡਾਇਰੈਕਟਰ ਸੀ ਤੇ ਜਿਨ੍ਹਾਂ ਨੇ ਸਾਨੂੰ ਐਂਬੂਲੈਂਸ ਡੋਨੇਟ ਕੀਤੀਆਂ। ਸਾਡੇ ਕਿਸ਼ਨਦੇਵ ਗੋਇਲ ਜੀ, ਉਹਨਾਂ ਦੇ ਬੇਟੇ ਨੇ ਸਾਨੂੰ ਇੱਕ ਐਂਬੂਲੈਂਸ ਦਿੱਤੀ ਹੈ। ਇੱਕ ਦੂਜੀ ਐਂਬੂਲੈਂਸ ਸਾਨੂੰ ਪ੍ਰੀਤਿੰਦਰ ਸਿੰਘ ਜੀ, ਪੋਨੂ ਬੱਤਰਾ ਜੀ ਤੇ ਉਹਨਾਂ ਦੇ ਇੰਦਰ ਸਿੰਘ ਚੱਢਾ ਜੀ, ਪਲੱਸ ਤਰਸੇਮ ਮਿੱਤਲ ਜੀ, ਉਹਨਾਂ ਦੇ ਬੇਟੇ ਮਨੀਸ਼ ਮਿੱਤਲ ਜੀ, ਉਹਨਾਂ ਨੇ ਸਾਨੂੰ ਸਾਢੇ ਛੇ ਲੱਖ ਇੱਕ ਦਿੱਤਾ ਤੇ ਪੰਜਾਹ ਹਜ਼ਾਰ ਇੱਕ ਐਂਬੂਲੈਂਸ ਦਾ ਦਿੱਤਾ। ਅਸੀਂ ਅੱਜ ਇੱਕ ਐਂਬੂਲੈਂਸ ਚੌਦਾਂ ਲੱਖ ਵੀਹ ਹਜ਼ਾਰ ਦੀ ਸਾਨੂੰ ਸੁਰੇਸ਼ ਕਿਸ਼ਨ ਗੋਇਲ ਜੀ ਨੇ ਡੋਨੇਟ ਕੀਤੀ ਹੈ। ਇੱਕ ਐਂਬੂਲੈਂਸ ਅਸੀਂ ਦਸੰਬਰ 'ਚ ਲੈਣ ਜਾ ਰਹੇ ਹਾਂ, ਜਿਹੜਾ ਅਸੀਂ ਪੈਸਾ ਡੋਨੇਟ ਸਾਡੇ ਕੋਲ ਇਕੱਠਾ ਹੋਇਆ, ਜਿਹਦੇ ਸਾਨੂੰ ਇੱਕ ਲੱਖ ਰੁਪਇਆ ਸਾਡੇ ਰਕੇਸ਼ ਰਵਿੰਦਰ ਗੁਪਤਾ ਨੇ ਦਿੱਤਾ, ਪੰਜਾਹ ਹਜ਼ਾਰ ਸਾਨੂੰ ਐਸ ਕੇ ਜੈਨ ਜੀ ਨੇ ਦਿੱਤਾ, ਪੰਜਾਹ ਹਜ਼ਾਰ ਸਾਨੂੰ ਮਨੋਜ ਉਹਨਾਂ ਨੇ ਦਿੱਤਾ, ਸਕਸੈਨਾ ਜੀ ਨੇ ਦਵਾਇਆ ਨੈਸ਼ਨਲ ਹਾਈਵੇ ਅਥਾਰਟੀ 'ਤੇ। ਇਸ ਤਰ੍ਹਾਂ ਇਕੱਠੇ ਇਕੱਠੇ ਕਰਦੇ ਸਾਨੂੰ ਵਿਕਾਸ ਜੈਨ ਜੀ ਨੇ ਦਿੱਤਾ, ਸਾਨੂੰ ਵੇਦ ਜੈਨ ਜੀ ਨੇ ਗਿਆਰਾਂ ਹਜ਼ਾਰ, ਗੀਤਾਂਜਲੀ ਨੇ ਵੀਹ ਹਜ਼ਾਰ ਦਿੱਤਾ। ਇਕੱਠੇ ਕਰਕੇ ਅਸੀਂ ਦੂਜੀ ਐਂਬੂਲੈਂਸ ਸਾਡੇ ਅਨਿਲ ਭਾਰਤੀ, ਸਾਡੇ ਫਾਊਂਡਰ ਮੈਂਬਰ, ਉਹਨਾਂ ਦੇ ਬੇਟੇ ਵੀ ਆਏ ਆ ਤੇ ਅੱਜ ਅਸੀਂ ਇੱਕ ਚੌਦਾਂ ਲੱਖ ਵੀਹ ਹਜ਼ਾਰ ਦੀ ਬਲੈਰੋ ਐਂਬੂਲੈਂਸ ਲਈ ਆ ਤੇ ਇੱਕ ਅਸੀਂ ਦਸੰਬਰ 'ਚ ਲੈਣ ਜਾ ਰਹੇ ਹਾਂ। ਸਾਡੇ ਜਗਤਾਰ ਸਿੰਘ ਜੱਗੀ ਜੀ ਸਾਡੇ ਨਾਲ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ। ਚਾਰ ਅਸੀਂ ਅੱਜ ਮਸ਼ੀਨਾਂ ਦਿੱਤੀਆਂ ਜਿਹੜੇ ਬੱਚੇ ਸਾਡੇ ਸਿਲਾਈ ਸੈਂਟਰ ਲਿਖਦੇ ਆ। ਦੋ ਨੂੰ ਅਸੀਂ ਰਾਸ਼ਨ ਦਿੱਤਾ, ਜਿਹੜੇ ਸਾਡੇ ਜਿਹੜੇ ਬੜੇ ਨੀਡੀ ਹੈਗਾ ਸੀ ਜਿਹੜੇ ਪਰਿਵਾਰ, ਉਹਨਾਂ ਨੂੰ ਰਾਸ਼ਨ ਦਿੱਤਾ। ਤੇ ਇਸ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਵੀ ਲੋਕਾਂ ਦੀ ਅਸੀਂ ਕਿਵੇਂ ਸੇਵਾ ਕਰੀਏ ਦਿਲੋਂ। ਤੇ ਸਾਡੀਆਂ ਐਂਬੂਲੈਂਸ ਜਿਹੜੀ ਪੰਜ ਅੱਜ ਵੀ ਸੀ ਦੀ ਹਰਿਦੁਆਰ ਡੈੱਡ ਬੋਡੀ ਭੇਜੀ ਹੈ। ਡੇਲੀ ਸਾਨੂੰ ਕੋਈ ਨਾ ਕੋਈ ਆਉਂਦਾ ਰਹਿੰਦਾ। ਸਾਡੇ ਕੋਲ ਪੰਜ ਐਂਬੂਲੈਂਸਾਂ ਲਗਾਤਾਰ ਚੱਲਦੀਆਂ, ਕ੍ਰਮੇਸ਼ਨ ਵੈਨ ਹੈ ਸਾਡੇ ਕੋਲ, ਫਰੀਜ਼ਰ ਹੈ, ਸਾਡੇ ਦਸ ਸਿਲਾਈ ਸੈਂਟਰ ਹੈ, ਦੋ ਕੰਪਿਊਟਰ ਸੈਂਟਰ ਹੈ, ਇੱਕ ਬਿਊਟੀ ਪਾਰਲਰ ਹੈ। ਪਲੱਸ ਤੁਸੀਂ ਇੱਥੇ ਖੜ੍ਹੇ ਨੌ ਪਾਰਕ ਹੈ ਜਿਹਨੂੰ ਅਸੀਂ ਮੇਨਟੇਨ ਕਰਦੇ ਹਾਂ। ਇਸ ਸੀਜ਼ਨ ਦੇ ਅਸੀਂ ਬਾਰਾਂ ਸੌ ਤੋਂ ਉੱਪਰ ਪਲਾਂਟ ਲਗਾ ਚੁੱਕੇ ਹਾਂ। ਹੁਣ ਤੱਕ ਅਸੀਂ ਪੰਦਰਾਂ ਹਜ਼ਾਰ ਤੋਂ ਉੱਪਰ ਪਲਾਂਟ ਲਗਾ ਚੁੱਕੇ ਹਾਂ। ਕੋਸ਼ਿਸ਼ ਹੈ ਇਹਨੂੰ ਹਰਾ ਭਰਾ ਕਰੀਏ, ਅਸੀਂ ਪੋਲਿਊਸ਼ਨ ਤੋਂ ਕਿਵੇਂ ਬਚ ਸਕਦੇ ਹਾਂ, ਐਨਵਾਇਰਮੈਂਟ ਕਿਵੇਂ ਅੱਛਾ ਕਰ ਸਕੀਏ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਅਸੀਂ ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ 'ਚ ਅੱਜ ਕਰਨਲ ਕੁਰਮਿੰਦਰ ਸਿੰਘ ਜੀ, ਡਾਕਟਰ ਡਾਕਟਰ ਜੀ ਐਸ ਨੰਦ ਜੀ, ਕਰਨਲ ਕੁਰਮਿੰਦਰ ਸਿੰਘ ਜੀ ਆਲਰੇਡੀ ਪਦਮ ਸ਼੍ਰੀ ਆ, ਉਹ ਵੀ ਆਏ ਸੀ ਤੇ ਸਾਡੇ ਆ ਕੇ ਉਹਨਾਂ ਸਾਨੂੰ ਆਸ਼ੀਰਵਾਦ ਦਿੱਤਾ। ਸਾਨੂੰ ਡਾਕਟਰ ਬਚਨ ਲਾਲ ਭਾਰਦਵਾਜ ਜਿਹੜੇ ਵਾਈਸ ਚਾਂਸਲਰ ਰਿਟਾਇਰ ਹੈ, ਉਹ ਵੀ ਆਏ ਸੀ। ਮੈਂ ਉਹਨਾਂ ਦਾ ਵੀ thanks ਕਰਦਾ। ਮੈਂ ਭਜਨ ਪ੍ਰਤਾਪ ਸਿੰਘ ਧਾਲੀਵਾਲ, ਉਹਨਾਂ ਨੇ ਵੀ ਸਾਨੂੰ ਪੱਚੀ ਹਜ਼ਾਰ ਰੁਪਇਆ ਦਿੱਤਾ। ਮੇਨ ਗੋਇਲ ਫਰਮਾ ਫੈਮਿਲੀ, ਸਾਡੇ ਕਿਸ਼ਨਦੇਵ ਗੋਇਲ ਜੀ, ਸਮਰਜੀਤ ਗੋਇਲ ਜੀ, ਉਹਨਾਂ ਦੀ ਮਿਸਿਸ, ਉਹਨਾਂ ਦੇ ਜਿਨ੍ਹਾਂ ਦੇ ਉਹਨਾਂ ਦੇ ਮਦਰ ਤੇ ਉਹਨਾਂ ਦਾ ਸਾਰਾ ਪਰਿਵਾਰ ਆਇਆ। ਮੈਂ ਸਭ ਦਾ ਦਿਲੋਂ thanks ਕਰਦਾ। ਪਰਮਾਤਮਾ ਅੱਗੇ ਦੁਆ ਕਰਦਾ, ਜਿਨ੍ਹਾਂ ਨੇ ਸਾਨੂੰ ਡੋਨੇਟ ਕੀਤੀ ਹੈ ਉਹਨਾਂ ਨੂੰ ਪਰਮਾਤਮਾ ਹੋਰ ਸਹਿਣ ਸ਼ਕਤੀ ਦੇ, ਉਹਨਾਂ ਦੇ ਪਰਿਵਾਰ 'ਚ ਵਾਧਾ ਹੋਏ, ਇੰਨਾ ਉਹਨਾਂ ਦਾ ਪ੍ਰੋਫਿਟ ਹੋਏ ਕਿ ਸਾਨੂੰ ਹੋਰ ਇੱਕ ਦੋ ਐਂਬੂਲੈਂਸ, ਸਾਡੀਆਂ ਐਂਬੂਲੈਂਸਾਂ ਪੰਜ ਪੁਰਾਣੀਆਂ ਹੋ ਚੁੱਕੀਆਂ, ਅਸੀਂ ਉਹਨੂੰ ਰੀਪਲੇਸ ਕਰਨੀ ਹੈ ਤੇ ਅਸੀਂ ਹੋਰ ਕਰ ਸਕੀਏ ਔਰ ਲੋਕਾਂ ਦੀ ਸੇਵਾ ਕਰ ਸਕੀਏ।
ਗੁੱਡ।
ਇੱਕ।